ਹੈ ਤਾਂ ਮੌਸਮ ਭਾਵੇਂ ਕਿਸ ਤਰ੍ਹਾਂ ਦਾ ਮੌਸਮ ਆਜ਼ਾਦੀ ਦਾ ਜਿਹੜਾ ਦਿਹਾੜਾ ਹੈ, ਉਹ ਦੇਖ।
ਪੰਜਾਬ ਭਰ ਦੇ ਵਿੱਚ ਜੋ ਪਿਛਲੇ ਕਈ ਦਿਨਾਂ ਤੋਂ ਜੋ ਮੌਸਮ ਆਪਣੀ ਵੱਖ-ਵੱਖ ਜੋ ਅ, ਕਹਿ ਸਕਦੇ ਹਾਂ ਕਿ ਤਸਵੀਰਾਂ ਦਿਖਾ ਰਿਹਾ, ਜਿਸ ਤਰੀਕੇ ਦੇ ਨਾਲ ਮੌਸਮ ਬਦਲਦਾ ਹੋਇਆ ਦਿਖਾਈ ਦੇ ਰਿਹਾ, ਅੱਜ ਉਸੇ ਤਰੀਕੇ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਗੁਰੂ ਨਗਰੀ ਦੇ ਵਿੱਚ ਵੀ ਮੌਸਮ ਲਗਾਤਾਰ ਬਦਲਦਾ ਦਿਖਾਈ ਦੇ ਰਿਹਾ। ਤਾਂ ਸਵੇਰ ਵੇਲੇ ਜਿਸ ਤਰੀਕੇ ਨਾਲ ਬੱਦਲ ਸੀਗੇ, ਤਾਂ ਹੁਣ ਲਗਾਤਾਰ ਬਰਸਾਤ ਸ਼ੁਰੂ ਹੈ। ਤਾਂ ਦੱਸ ਦਈਏ ਕਿ ਕੱਲ ਨੂੰ ਜੋ ਆਜ਼ਾਦੀ ਦਿਵਸ ਵੀ ਮਨਾਇਆ ਜਾਣਾ ਹੈਗਾ, ਤਾਂ ਉਸ ਮੌਕੇ ਗੁਰੂ ਨਗਰੀ ਵਿੱਚ ਅ, ਜੋ ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨ, ਅ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੋ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚਣਗੇ, ਤਾਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਇੰਨੀ ਬਰਸਾਤ ਦੇ ਵਿੱਚ ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਅਧਿਕਾਰੀ ਨੇ ਉਹ ਵੀ ਇਸ ਵਕਤ ਗਰਾਊਂਡ ਵਿਖੇ ਮੌਜੂਦ ਹੈਗੇ ਨੇ। ਤਾਂ ਅ, ਉੱਥੇ ਹੀ ਜੇਕਰ ਅਸੀਂ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਗੁਰੂ ਨਗਰੀ ਦੇ ਵਿੱਚ ਸਪੈਸ਼ਲ ਨਾਕੇਬੰਦੀ ਵੀ ਕੀਤੀ ਗਈ ਹੈ। ਅ, ਕਈ ਹਾਈਟੈਕ ਨਾਕੇ ਜਿਹੜੇ ਆ ਉਹ ਲਗਾਏ ਗਏ ਨੇ, ਕਿਉਂਕਿ ਅਗਰ ਕੋਈ ਵੀ ਸ਼ਰਾਰਤੀ ਅਨਸਰ ਦਿਖਾਈ ਦਿੰਦਾ ਹੈ ਤਾਂ ਉਸ ਨੂੰ ਉਸੇ ਵਕਤ ਫੜ ਲਿੱਤਾ ਜਾਂਦਾ ਹੈ, ਉਸ ਦੇ ਉੱਤੇ ਜਿਹੜੀ ਆ ਚੈਕਿੰਗ ਜਿਹੜੀ ਕਰ ਲਿੱਤੀ ਜਾਂਦੀ ਆ। ਅਗਰ ਕੋਈ ਗੱਡੀ ਗੁਰੂ ਨਗਰੀ ਵਿਖੇ ਐਂਟਰ ਹੋ ਰਹੀ ਹੈ ਤਾਂ ਐਂਟਰੈਂਸ ਪੁਆਇੰਟ ਦੇ ਉੱਤੇ ਖਾਸ ਨਾਕੇਬੰਦੀ ਕੀਤੀ ਗਈ ਹੈ। ਚਾਹੇ ਉਹ ਦਿਨ ਦੀ ਗੱਲ ਕਰੀਏ, ਚਾਹੇ ਰਾਤ ਦੀ ਗੱਲ ਕਰੀਏ, ਤਾਂ ਦੋਨਾਂ ਟਾਈਮ ਤੇ ਸਪੈਸ਼ਲ ਨਾਕਾ ਜਿਹੜੇ ਆ ਲਗਾਏ ਗਏ ਨੇ। ਤਾਂ ਇਸ ਗਰਾਊਂਡ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਅ, ਜੇਕਰ ਅ, ਕਿਉਂਕਿ ਇੱਥੇ ਜਿਸ ਤਰੀਕੇ ਦੇ ਨਾਲ ਆਲਾ ਅਧਿਕਾਰੀ ਪਹੁੰਚੇ ਸਨ ਜਾਇਜ਼ਾ ਲੈਣ ਵਾਸਤੇ, ਤਾਂ ਉਸ ਤੋਂ ਬਾਅਦ ਲਗਾਤਾਰ ਬਰਸਾਤ ਜਿਹੜੀ ਆ ਹੁੰਦੀ ਦਿਖਾਈ ਦੇ ਰਹੀ ਆ। ਤਾਂ ਅਗਰ ਇਸੇ ਤਰੀਕੇ ਨਾਲ ਕੱਲ ਬਰਸਾਤ ਜਾਰੀ ਰਹੇਗੀ ਤਾਂ ਕਿਤੇ ਨਾ ਕਿਤੇ ਜੋ ਪਰੇਡ ਹੈ ਅ, ਜਾਂ ਫਿਰ ਗੱਲ ਕਰੀਏ ਕਿ ਸਾਰੇ ਸਮਾਗਮ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜੋ ਆ ਕਰਨਾ ਪੈ ਸਕਦਾ ਹੈ, ਕਿਉਂਕਿ ਆਜ਼ਾਦੀ ਦਿਵਸ ਹੈ। ਆਜ਼ਾਦੀ ਦਿਵਸ ਦੇ ਵਿੱਚ ਅ, ਚਾਹੇ ਬਰਸਾਤ ਹੋਵੇ, ਚਾਹੇ ਮੌਸਮ ਜਿੱਦਾਂ ਦਾ ਹੋ- ਅ, ਜਿੱਦਾਂ ਦਾ ਵੀ ਹੋਵੇ, ਲੇਕਿਨ ਅ, ਜਿਹੜੀ ਅ, ਕਹਿ ਸਕਦੇ ਹਾਂ ਅ, ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਵੀ ਅਦਾ ਕੀਤੀ ਜਾਣੀ ਹੈ। ਲੇਕਿਨ ਉਸ ਉਹਨੂੰ ਅਦਾ ਕਰਨ ਤੋਂ ਪਹਿਲਾਂ ਜੋ ਇੱਕ ਇੱਥੇ ਸਮਾਗਮ ਹੋਣਾ ਹੈ, ਤਾਂ ਇਸ ਗਰਾਊਂਡ ਦੇ ਵਿੱਚ ਜੇਕਰ ਪਾਣੀ ਭਰਦਾ ਹੈ ਤਾਂ ਕਈ ਅ, ਗੱਲਾਂ ਦਾ ਜੋ ਸਾਹਮਣਾ, ਕਈ ਦਿੱਕਤਾਂ ਦਾ ਸਾਹਮਣਾ ਜੋ ਪ੍ਰਸ਼ਾਸਨ ਨੂੰ ਕਰਨਾ ਪੈ ਸਕਦਾ ਹੈ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤੁਹਾਡੇ ਨਾਲ ਗਾਂਧੀ ਗਰਾਊਂਡ ਤੋਂ, ਗੁਰੂ ਨਗਰੀ ਦੀ ਗਾਂਧੀ ਗਰਾਊਂਡ ਤੋਂ, ਕਿਉਂਕਿ ਲਗਾਤਾਰ ਬਰਸਾਤ ਹੋ ਰਹੀ ਹੈ ਤਾਂ ਬਰਸਾਤ ਹੋਣ ਦੇ ਨਾਲ ਨਾਲ ਅ, ਜੋ ਕਈ ਦਿੱਕਤਾਂ ਪ੍ਰਸ਼ਾਸਨ ਦੀਆਂ ਵੀ ਵੱਧ ਰਹੀਆਂ ਨੇ। ਪਰ ਉੱਥੇ ਹੀ ਜੇਕਰ ਅਸੀਂ ਪੁਖਤਾ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਜਿੱਥੇ ਚਾਰ ਤੋਂ ਪੰਜ ਹਾਈਟੈਕ ਨਾਕੇ ਲਗਾਏ ਗਏ ਨੇ, ਤਾਂ ਉੱਥੇ ਹੀ ਦਸ ਤੋਂ ਬਾਰਾਂ ਨਾਕੇ ਇਨਰ ਐਂਡ ਆਊਟਰ ਪੁਆਇੰਟ ਦੇ ਉੱਤੇ ਵੀ ਲਗਾਏ ਗਏ ਨੇ। ਤਾਂ ਇਸ ਦੇ ਨਾਲ ਨਾਲ ਅ, ਜਿੱਦਾਂ ਕਿ ਕਮਿਸ਼ਨਰ ਸਾਹਿਬ ਨੇ ਕੁਝ ਸਮਾਂ ਪਹਿਲਾਂ ਵੀ ਜੋ ਸਾਡੇ ਨਾਲ ਗੱਲਬਾਤ ਦੌਰਾਨ ਜੋ ਦੱਸਿਆ ਹੈ ਕਿ ਜੋ ਗਰਾਊਂਡ ਦੇ ਵਿੱਚ ਅ, ਜੋ ਗਰਾਊਂਡ ਦੇ ਚਾਰ ਚੁਫੇਰੇ ਵੀ ਜੋ ਤਿੰਨ ਤੋਂ ਚਾਰ ਨਾਕੇ ਆ ਸਪੈਸ਼ਲ ਤੌਰ ਤੇ ਜਿਹੜੇ ਆ ਉਹ ਲਗਾਏ ਗਏ ਨੇ, ਤਾਂ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੋ ਕੋਈ ਆ ਅ, ਘਟਨਾ ਨਾ ਵਾਪਰ ਸਕੇ, ਕੋਈ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰ ਸਕੇ, ਤਾਂ ਹਰ ਇੱਕ ਦੇ ਉੱਤੇ ਜਿਹੜੀ ਆ ਨਿਗਰਾਨੀ ਰੱਖੀ ਜਾਏਗੀ। ਕੈਮਰਾਮੈਨ ਸੰਦੀਪ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਿਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।